ਅੱਜ ਦੇ ਦਿਨ ਪੰਜਾਬੀ ਸੂਬਾ ਹੋਂਦ ਵਿੱਚ ਆਇਆ। ਜਦੋਂ ਭਾਰਤ ਆਜ਼ਾਦ ਹੋਇਆ ਤੇ ਭਾਰਤ ਦੀ ਕੇਂਦਰੀ ਸਰਕਾਰ ਨੇ ਭਾਸ਼ਾ ਦੇ ਆਧਾਰ ਦੇ ਉੱਤੇ ਸੂਬਿਆਂ ਦਾ ਗਠਨ ਕਰਨਾ ਆਰੰਭ ਕੀਤਾ। ਜਦੋਂ Punjab ਦੇ ਲੋਕਾਂ ਨੇ ਮੰਗ ਕੀਤੀ ਕਿ ਪੰਜਾਬੀ ਬੋਲਣ ਵਾਲੇ ਸਮੂਹ ਇਲਾਕੇ ਨੂੰ ਇਕੱਠਾ ਕਰਕੇ ਇੱਕ ਸੂਬਾ ਜਿਹੜਾ ਸਾਨੂੰ Punjab ਉਹ ਚਾਹੀਦਾ, ਤੇ ਭਾਰਤ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਭਾਰਤ ਸਰਕਾਰ ਨੇ ਬੜੀ ਚਲਾਕੀ ਦੇ ਨਾਲ ਪੰਜਾਬੀ ਸੂਬੇ ਦੀ ਮੰਗ ਨੂੰ ਸਿੱਖਾਂ ਦੀ ਮੰਗ ਕਹਿ ਕੇ ਜਿਹੜਾ ਸੀ ਇਹਨੂੰ ਦਬਾਉਣਾ ਸ਼ੁਰੂ ਕਰਤਾ। ਕਈ ਪੰਜਾਬੀ ਨੌਜਵਾਨ, ਖਾਸ ਤੌਰ ਦੇ ਉੱਤੇ ਸਿੱਖ, ਪੰਜਾਬੀ ਸੂਬੇ ਦੀ ਪ੍ਰਾਪਤੀ ਲਈ ਜੇਲ੍ਹਾਂ 'ਚ ਗਏ। ਆਖਰ ਭਾਰਤ ਸਰਕਾਰ ਨੇ ਜੇ ਪੰਜਾਬੀ ਸੂਬਾ ਬਣਾਇਆ ਤੇ ਵੱਡੀ ਬੇਈਮਾਨੀ ਕੀਤੀ। ਪੰਜਾਬੀ ਬੋਲਣ ਵਾਲੇ ਬਹੁਤ ਸਾਰੇ ਇਲਾਕੇ ਜਿਹੜੇ ਸੀ ਉਹ ਪੰਜਾਬੀ ਸੂਬੇ ਤੋਂ ਬਾਹਰ ਕਰ ਦਿੱਤੇ ਗਏ। ਲੰਗੜਾ Punjab ਜਾਂ ਛੋਟਾ Punjab ਇਹ ਜਿਹੜਾ ਸੀ ਪੰਜਾਬੀ ਲੋਕਾਂ ਨੂੰ ਜਿਹੜਾ ਸੀ ਉਹ ਦੇ ਦਿੱਤਾ। ਅੱਜ ਜਦੋਂ ਅਸੀਂ ਕੌਮਾਂਤਰੀ ਪੱਧਰ ਦੇ ਉੱਤੇ ਦੇਖਦੇ ਹਾਂ ਤੇ ਬੜੀ ਉਥਲ ਪੁਥਲ ਹੋ ਰਹੀ ਹੈ। ਭਾਰਤ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਵੀ ਕਈ ਵੱਖਵਾਦੀ ਤਹਿਰੀਰਾਂ ਚੱਲ ਰਹੀਆਂ ਔਰ ਭਾਰਤ ਦੀ ਸਰਕਾਰ ਇਹਨਾਂ ਵੱਖਵਾਦੀ ਤਹਿਰੀਰਾਂ ਨੂੰ ਦਬਾਉਣ ਦੇ ਲਈ ਔਰ ਭਾਰਤ ਦੀ ਅਖੰਡਤਾ ਨੂੰ ਕਾਇਮ ਰੱਖਣ ਦੇ ਲਈ ਕਈ ਤਰ੍ਹਾਂ ਦੀ ਜਦੋਜਹਿਦ ਕਰ ਰਹੀ ਹੈ। ਪਰ ਭਾਰਤ ਦੀ ਅਖੰਡਤਾ ਓਨਾ ਚਿਰ ਸੰਭਵ ਨਹੀਂ ਹੈ ਜਿੰਨਾ ਚਿਰ ਭਾਰਤ ਦੇ ਅੰਦਰ ਸੰਘੀ ਢਾਂਚਾ ਜਿਹੜਾ ਹੈ ਉਹ ਨਹੀਂ ਅਪਣਾਇਆ ਜਾਂਦਾ, ਸੂਬਿਆਂ ਨੂੰ ਵੱਧ ਅਧਿਕਾਰ ਜਿਹੜੇ ਹੈ ਉਹ ਨਹੀਂ ਦਿੱਤੇ ਜਾਂਦੇ। ਭਾਰਤ ਦੀ ਪ੍ਰਭੂ ਸੱਤਾ ਨੂੰ ਕੇਵਲ ਤੇ ਕੇਵਲ ਅਨੇਕਤਾ ਵਿੱਚ ਏਕਤਾ ਤੇ ਵੰਨ ਸਵੰਨਤਾ ਵਾਲਾ ਜਿਹੜਾ ਫਾਰਮੂਲਾ ਹੈ ਇਹੀ ਬਰਕਰਾਰ ਰੱਖ ਸਕਦਾ ਹੈ। ਨਹੀਂ ਤਾਂ ਜਿਸ ਤਰ੍ਹਾਂ ਦੇਸ਼ ਦੇ ਵੱਖ-ਵੱਖ ਖਿੱਤਿਆਂ, ਸੂਬਿਆਂ ਦੀਆਂ ਬੋਲੀਆਂ ਨੂੰ ਮਾਰਿਆ ਜਾ ਰਿਹਾ ਹੈ, ਖੇਤਰੀ ਸੱਭਿਆਚਾਰਾਂ ਉੱਤੇ ਹਿੰਦੂਤਵ ਨੂੰ ਥੋਪਣ ਦੇ ਯਤਨ ਕੀਤੇ ਜਾ ਰਹੇ ਹੈ ਜਾਂ ਹਿੰਦੂ ਰਾਸ਼ਟਰ ਬਣਾਉਣ ਦੀਆਂ ਜਿਹੜੀਆਂ ਨੇ ਉਹ ਪੇਸ਼ਨਗੋਈਆਂ ਕੀਤੀਆਂ ਜਾ ਰਹੀਆਂ ਨੇ, ਇਹ ਸਾਰਾ ਕੁਝ ਭਾਰਤ ਦੀ ਅਖੰਡਤਾ ਲਈ ਖਤਰਾ ਹੈ। 1947 ਦੀ ਵੰਡ ਵੇਲੇ ਭਾਰਤ ਦੀ ਹੋਂਦ ਵੱਖ-ਵੱਖ ਸੱਭਿਆਚਾਰਾਂ, ਧਰਮਾਂ, ਬੋਲੀਆਂ, ਖੇਤਰੀ ਵੰਨ ਸਵੰਨਤਾ ਨੂੰ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਬਰਕਰਾਰ ਰੱਖਣ ਵਾਸਤੇ ਕੀਤੀ ਗਈ ਸੀ। ਪਰ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਦੇ ਹਾਂ ਕਿ ਸੱਤਾ ਦੀ ਸਰਪ੍ਰਸਤੀ ਹੇਠ ਦੇਸ਼ ਦੀ ਜਿਹੜੀ ਧਰਮ ਨਿਰਪੱਖ ਸ਼ਾਖ ਸੀ ਉਹਨੂੰ ਇੱਕ ਧਰਮ, ਇੱਕ ਬੋਲੀ, ਇੱਕ ਰਾਸ਼ਟਰ ਵਿੱਚ ਬਦਲਣ ਦੀਆਂ ਗਤੀਵਿਧੀਆਂ ਜਿਹੜੀਆਂ ਨੇ ਉਹ ਤੇਜ਼ ਹੋਈਆਂ ਨੇ ਔਰ ਇਹਨਾਂ ਗਤੀਵਿਧੀਆਂ ਨੇ ਭਾਰਤ 'ਚ ਰਹਿ ਰਹੀਆਂ ਘੱਟ ਗਿਣਤੀਆਂ ਕੌਮਾਂ ਅੰਦਰ ਬੇਵਿਸ਼ਵਾਸੀ ਤੇ ਖਤਰੇ ਦੀ ਭਾਵਨਾ ਜਿਹੜੀ ਹੈ ਉਹ ਪੈਦਾ ਕੀਤੀ ਹੈ।
ਭਾਰਤ, ਜਿਸ ਅੰਦਰ ਵੱਖ-ਵੱਖ ਧਰਮਾਂ ਨੂੰ ਮੰਨਣ ਵਾਲੇ ਤੇ ਅਲੱਗ-ਅਲੱਗ ਬੋਲੀਆਂ ਨੂੰ ਬੋਲਣ ਵਾਲੇ ਲੋਕ ਰਹਿੰਦੇ ਹੋਣ, ਉਸ ਦੇਸ਼ ਨੂੰ ਇੱਕ ਮਜ਼ਹਬ ਉੱਤੇ ਆਧਾਰਿਤ ਰਾਸ਼ਟਰ ਬਣਾਉਣ ਲਈ ਤਰਲੋ ਮੱਛੀ ਹੋ ਰਹੀਆਂ ਤਾਕਤਾਂ ਤੇ ਸਰਕਾਰਾਂ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਕਿਸੇ ਸੂਬੇ 'ਚ ਕੌਣ ਰਾਜ ਕਰ ਰਿਹਾ ਜਾਂ ਕਿਸੇ ਦੇਸ਼ 'ਚ ਕੌਣ ਰਾਜ ਕਰ ਰਿਹਾ ਹੈ, ਉਦੋਂ ਤੱਕ ਉਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਜਦੋਂ ਤੱਕ ਉਹਨਾਂ ਦੀ ਆਪਣੀ ਮਾਂ ਬੋਲੀ, ਆਪਣੀ ਖੇਤਰੀ ਰਾਜਨੀਤੀ, ਆਪਣੇ ਸੱਭਿਆਚਾਰ ਅਤੇ ਮਨੁੱਖੀ ਅਧਿਕਾਰਾਂ ਲਈ ਉਹ ਸਰਕਾਰ ਖਤਰਾ ਪੈਦਾ ਨਾ ਕਰੇ। ਕਿਤੇ ਨਾ ਕਿਤੇ ਭਾਰਤ ਦੇ ਵੱਖ-ਵੱਖ ਖਿੱਤਿਆਂ, ਜਿਵੇਂ ਮਨੀਪੁਰ, ਨਾਗਾਲੈਂਡ, ਅਸਾਮ, ਕਸ਼ਮੀਰ, Punjab ਵਿੱਚ ਅਲਹਿਦਗੀ ਲਈ ਕਾਫੀ ਸੰਘਰਸ਼ੀਲ ਧਿਰਾਂ ਜਿਹੜੀਆਂ ਨੇ ਉਹ ਯਤਨ ਕਰ ਰਹੀਆਂ ਨੇ। ਔਰ ਇਹਦੇ ਪਿੱਛੇ ਵੀ ਕਾਰਨ ਇਹ ਹੈ ਕਿ ਇਹਨਾਂ ਸੂਬਿਆਂ ਦੀ ਖੇਤਰੀ ਹੋਂਦ, ਇਹਨਾਂ ਸੂਬਿਆਂ ਦੀ ਬੋਲੀ, ਸੱਭਿਆਚਾਰਕ, ਭੂਗੋਲਿਕ ਖਾਸੇ ਲਈ ਖਤਰੇ ਪੈਦਾ ਹੋ ਰਹੇ ਨੇ। ਅੱਜ ਜਦੋਂ ਅਸੀਂ ਆਲੇ ਦੁਆਲੇ ਝਾਤ ਮਾਰਦੇ ਹਾਂ, ਭਾਰਤ ਦੇ ਬਾਕੀ ਸੂਬਿਆਂ ਤੇ ਝਾਤ ਮਾਰਦੇ ਹਾਂ, ਤੇ ਮਰਾਠੀ ਤੇ ਬੰਗਾਲੀ ਬੋਲੀਆਂ ਨੂੰ ਰਾਸ਼ਟਰ ਭਾਸ਼ਾ ਹਿੰਦੀ ਨੇ ਜਜ਼ਬ ਕਰ ਲਿਆ। ਅੱਜ ਕਲਕੱਤੇ ਦੇ ਵਿੱਚ ਬਹੁਗਿਣਤੀ ਜਿਹੜੀ ਹੈ ਉਹ ਹਿੰਦੀ ਬੋਲੀ ਜਾ ਰਹੀ ਹੈ।